ਲੋਕ ਸਭਾ ਚੋਣਾਂ ਦੇ ਚੱਲਦੇ ਜਿੱਥੇ ਕਿ ਪੂਰੇ ਪੰਜਾਬ ਦੇ ਲੋਕ ਨਵੀਂ ਕੇਂਦਰ ਸਰਕਾਰ ਬਣਾਉਣ ਦੇ ਲਈ ਉਤਸ਼ਾਹਿਤ ਸਨ, ਉੱਥੇ ਹੀ ਜਗਰਾਉਂ ਦੇ ਪਿੰਡ ਭੁੰਦੜੀ ਅਤੇ ਅਖਾੜਾ ਦੇ ਲੋਕਾਂ ਨੇ ਵੋਟਾਂ ਦਾ ਬਾਈਕਾਟ ਕੀਤਾ। ਸੋ ਇਹਨਾਂ ਦੋਵੇਂ ਪਿੰਡਾਂ ਦੇ ਵਿੱਚ ਕੋਈ ਵੀ ਬੂਥ ਨਹੀਂ ਲੱਗਣ ਦਿੱਤਾ। ਪਿੰਡ ਦੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਵੋਟ ਪਾਈ ਜਾਣੀ ਸੀ, ਉਹ ਸਕੂਲ ਵੀ ਪੂਰੀ ਤਰ੍ਹਾਂ ਖਾਲੀ ਪਏ ਹੋਏ ਸਨ। ਇਹਨਾਂ ਪਿੰਡਾਂ ਦੇ ਵਿੱਚ ਬਾਇਓਗੈਸ ਪਲਾਂਟ ਫੈਕਟਰੀਆਂ ਲੱਗ ਰਹੀਆਂ ਨੇ। ਪਿੰਡ ਵਾਸੀ ਇਹਨਾਂ ਫੈਕਟਰੀਆਂ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਦੇ ਵੱਲੋਂ ਪਿੰਡ ਵਾਸੀਆਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਦੂਸ਼ਿਤ ਗੈਸ ਫੈਕਟਰੀ ਲੱਗ ਰਹੀ ਹੈ। ਅਸੀਂ ਵਿਰੋਧ ਦੇ ਵਿੱਚ ਇੱਕ ਸੰਘਰਸ਼ ਕਮੇਟੀ ਬਣਾਈ ਤੇ ਸਾਡੀਆਂ ਚਾਰ ਪੰਜ ਆਪਣੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਵੀ ਹੋ ਚੁੱਕੀਆਂ ਜੀ। ਉਹ ਤਾਂ ਬਸ ਇੱਕੋ ਗੱਲ ਕਹੀ ਜਾਂਦੇ ਆ, ਨੋਟਾ ਨੱਪੋ, ਵੋਟ ਪਾਓ, ਪਰ ਸਾਡਾ ਪੂਰਨ ਤੌਰ ਤੇ ਬਾਈਕਾਟ ਆ ਜੀ। ਅਸੀਂ ਬਾਈਕਾਟ ਰਾਹੀਂ ਦੱਸਣਾ ਚਾਹੁੰਦੇ ਹਾਂ ਸਰਕਾਰਾਂ ਨੂੰ, ਅਸੀਂ ਓਨਾ ਚਿਰ ਨਹੀਂ ਹਿੱਲਾਂਗੇ ਜਿੰਨਾ ਚਿਰ ਮੰਨ ਲਓ ਕਿ ਇਹ ਫੈਕਟਰੀ ਬੰਦ ਨਹੀਂ ਹੁੰਦੀ, ਪੂਰਨ ਤੌਰ ਤੇ ਬੰਦ ਨਹੀਂ ਹੁੰਦੀ। ਬਾਈਕਾਟ ਬੰਦਾ ਅੱਕ ਕੇ ਹੀ ਕਰਦਾ ਵਾ। ਸਾਨੂੰ ਵੀ ਪਤਾ ਵੀ ਸਾਡਾ ਵੋਟ ਪਾਉਣ ਦਾ ਹੱਕ ਆ, ਪਰ ਵੋਟ ਪਾਈਏ ਕਿਸ ਲਈ? ਅਸੀਂ ਆਪਦੀਆਂ ਪੀੜ੍ਹੀਆਂ ਲਈ ਲੜ ਰਹੇ ਹਾਂ। ਸਾਡੀਆਂ ਪੀੜ੍ਹੀਆਂ ਨੂੰ ਅਸੀਂ ਆਪਦੀਆਂ ਨੂੰ ਕੀ ਜਵਾਬ ਦੇਵਾਂਗੇ ਜੇ ਇਹ ਗੈਸ ਫੈਕਟਰੀ ਲੱਗ ਜਾਂਦੀ ਆ? ਜਿਵੇਂ ਦੱਸਿਆ ਹੀ ਆ, ਘਗਰਾਣੀ ਰਾਜਪੂਤਾਂ ਲੱਗੀ ਹੋਈ ਆ ਇਹਦੇ ਨਾਲ ਦੀ ਫੈਕਟਰੀ ਜੀ। ਜਦੋਂ ਉੱਥੋਂ ਦੇ ਲੋਕ ਖਾਣਾ ਖਾਂਦੇ ਆ, ਬਾਹਰ ਬਾਰੀਆਂ ਬੰਦ ਕਰਕੇ ਖਾਂਦੇ ਆ, ਨੱਕ ਢੱਕ ਕੇ ਰੱਖਣਾ ਪੈਂਦਾ। ਹੁਣ ਜਦੋਂ ਉਹਨਾਂ ਨੇ ਸੰਘਰਸ਼ ਸ਼ੁਰੂ ਕਰਤਾ, ਉੱਥੇ ਵੀ ਪੂਰਨ ਤੌਰ ਤੇ ਬਾਈਕਾਟ ਆ। ਸਾਡੇ ਨੇੜੇ ਮੁਸ਼ਕਾਬਾਦ, ਟੱਪਰੀਆਂ ਖੀਰਨੀਆਂ, ਉੱਥੇ ਵੀ ਬਾਈਕਾਟ ਆ ਜੀ। ਅਖਾੜੇ ਵੀ ਬਾਈਕਾਟ ਆ ਜੀ। ਹਾਂਜੀ, ਘੱਟੋ ਘੱਟ ਅੱਠ ਦਸ ਪਿੰਡ ਹੋ ਗਏ ਜਿੱਥੇ ਬਾਈਕਾਟ।
ਸਰਕਾਰਾਂ ਤੋਂ ਔਖੇ ਹੋ ਤੁਸੀਂ?
ਬਿਲਕੁਲ ਜੀ, ਔਖੇ ਜੀ ਔਖੇ। ਜੋ ਸਾਡੀ ਸੁਣਵਾਈ ਨਹੀਂ ਹੋ ਰਹੀ, ਅਸੀਂ ਵੋਟ ਕਿਉਂ ਪਾਈਏ? ਕਾਹਦੇ ਲਈ ਚੁਣਨਾ ਜੀ ਉਹਨਾਂ ਨੂੰ?
ਮੁੱਦਾ ਇਹ ਹੈ ਵੀ ਸਾਡੇ ਪਿੰਡ ਨਾ ਇੱਕ ਬਾਇਓਗੈਸ ਫੈਕਟਰੀ ਲੱਗ ਰਹੀ ਹੈ, ਪ੍ਰਦੂਸ਼ਿਤ ਗੈਸ ਫੈਕਟਰੀ, ਜਿਹੜਾ ਅਸੀਂ ਲਗਭਗ ਢਾਈ ਮਹੀਨੇ ਤੋਂ ਵਿਰੋਧ ਕਰ ਰਹੇ ਹਾਂ। ਕੋਈ ਪ੍ਰਸ਼ਾਸਨ ਨੇ ਸੁਣਿਆ, ਕੋਈ ਸਰਕਾਰ ਨੇ ਨਹੀਂ ਸੁਣਿਆ। ਅਸੀਂ ਬਹੁਤ ਮੰਗ ਪੱਤਰ ਵੀ ਦੇਤੇ, ਕੋਈ ਵੋਟਾਂ ਵਾਲਾ ਨਹੀਂ ਆਇਆ, ਨਾ ਸਾਡੀ ਕਿਸੇ ਨੇ ਹਮਾਇਤ ਕੀਤੀ ਹੈ। ਪ੍ਰਸ਼ਾਸਨ ਲਾਰੇ ਲਾਪਿਆਂ ਤੋਂ ਬਿਨਾਂ ਕੁਛ ਨਹੀਂ ਕਰ ਰਿਹਾ। ਕੱਲ ਏਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਅਖੀਰਲੀ ਮੀਟਿੰਗ ਹੈ। ਉਹ ਸਾਨੂੰ ਇੱਕਦਮ ਦਬਾਅ ਪਾਉਂਦੇ ਰਹੇ ਵੀ ਤੁਸੀਂ ਨੋਟਾ ਦਬਾ ਦਿਓ। ਅਸੀਂ ਕਿਹਾ ਸਾਨੂੰ ਨੋਟਾ ਤੇ ਵਿਸ਼ਵਾਸ ਹੀ ਨਹੀਂ, ਅਸੀਂ ਸਿਸਟਮ 'ਚ ਸਿਸਟਮ ਦੇ ਵਿੱਚ ਅਸੀਂ ਵਿਸ਼ਵਾਸ ਨਹੀਂ ਇਹ ਚੋਣ, ਕਿਉਂਕਿ ਤੁਸੀਂ ਸਾਡਾ ਸਿਹਤ ਸਿਸਟਮ ਖਰਾਬ ਕਰ ਰਹੇ ਹੋ। ਅਸੀਂ ਚੋਣ ਸਿਸਟਮ ਨੂੰ ਕਿਵੇਂ ਠੀਕ ਕਹਿ ਦਈਏ? ਹੈਂ, ਸਾਨੂੰ ਤੁਸੀਂ ਮੌਤ ਦੇ ਮੂੰਹ 'ਚ ਧੱਕ ਰਹੇ ਹੋ। ਸੋ ਕੱਲ ਅਸੀਂ ਸਾਡੇ ਭਾਈਆਂ ਨੇ, ਸਾਰੀ ਸੰਘਰਸ਼ ਕਮੇਟੀ ਨੇ ਠੋਕ ਕੇ ਜਵਾਬ ਦਿੱਤਾ, ਸੌ ਪਰਸੈਂਟ ਬਾਈਕਾਟ ਆ। ਤੁਸੀਂ ਦੇਖ ਸਕਦੇ ਹੋ ਕਿਤੇ ਬੂਥ ਨਹੀਂ ਲੱਗਿਆ, ਕੋਈ ਵੀ ਬੰਦਾ ਪੋਲਿੰਗ ਉੱਤੇ ਆਇਆ ਨਹੀਂ ਹੈਗਾ ਜਿੱਥੇ ਵੋਟਾਂ ਪੈ ਰਹੀਆਂ। ਸੋ ਜੀ ਮੰਗ ਪੱਤਰ ਤੋਂ ਲੈ ਕੇ ਅਸੀਂ ਚੌਂਹਠ ਦਿਨ ਹੋ ਗਏ ਉੱਥੇ ਧਰਨਾ ਲੱਗਿਆ ਫੈਕਟਰੀ ਦੇ ਬਾਹਰ, ਚੌ ਅੱਜ ਪੈਂਹਠਵਾਂ ਦਿਨ ਹੈ, ਸਾਨੂੰ ਸੁਣਿਆ ਹੀ ਨਹੀਂ ਕਿਸੇ ਨੇ। ਇਹ ਕੱਲਾ ਸਾਡੇ ਪਿੰਡ ਦਾ ਬਾਈਕਾਟ ਨਹੀਂ, ਨਾਲ ਕੋਟ ਉਮਰਾ, ਖਦਾਈ ਚੱਕ ਜਾਂ ਹੋਰ ਪਿੰਡਾਂ ਨੇ ਵੀ ਬੂਥ ਨਹੀਂ ਲਾਏ। ਠੀਕ ਆ, ਇੱਥੇ ਸੌ ਪਰਸੈਂਟ ਆ, ਦੂਜੇ ਥਾਂ ਮਾੜਾ ਮੋਟਾ ਹੋ ਸਕਦਾ, ਪਰ ਉਹ ਸਾਡੇ।